ਜਵਾਬ ਦੇ ਦਿੰਦੇ ਆ, ਆਪਾਂ ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੰਦੇ, ਉਹਦੇ ਜਵਾਬ ਦੇ ਦਿੰਦੇ ਆ।
ਲੈ ਆ ਜਾਂਦਾ ਪਾਲਾ। ਵੇ ਭਾਈ, ਵੇ ਪਾਲੇ ਭਾਈ, ਹਾਏ ਹਾਏ,
ਆਹ
ਖੜ ਜੋ ਨਾ, ਮੇਰੇ ਤਾਂ ਪੈਰ ਦੁਖਣ ਲੱਗ ਗਏ ਭਾਈਤੀ ਦੇ ਵੀ।
ਕਿਆ?
ਕੰਮ ਸੀਗਾ ਥੋੜਾ ਤੁਹਾਡੇ ਤੱਕ, ਘਰ ਨੂੰ ਹੀ ਜਾਂਦੇ ਹੁਣ?
ਹਾਂ, ਜਾਊਂਗਾ ਘਰੇ।
ਅੱਛਾ, ਉਹ ਸੀ, ਮੈਂ ਤਾਂ ਐਂ ਕਹਿੰਦੀ ਸੀਗੀ, ਡਿਪੂ ਦੀ ਨਾ ਕਣਕ ਮਿਲੀ ਨਹੀਂ ਹੈਗੀ ਤੇ ਸਾਡੇ ਆਟਾ ਨਹੀਂ ਹੈਗਾ, ਜੇ ਕਣਕ ਦਾ ਗੱਟਾ ਹੀ ਦੇ ਦਿੰਦੇ ਧਾਰੀ, ਤੇ ਉਸ ਤੋਂ ਬਾਅਦ ਤੁਸੀਂ ਲੈ ਜਾਓ ਡਿਪੂ ਚ ਆ ਗਈ।
ਅੱਛਾ,
ਹੋਰ ਉਹਨੂੰ ਮੈਂ ਕਿਹਾ ਸੀ ਮੇਰੇ ਘਰ ਵਾਲੇ।
ਆਪ ਤਾਂ ਕਿਸੇ ਕੰਮ ਨਹੀਂ ਆਉਂਦੇ। ਤੈਨੂੰ ਮੈਂ ਆਪ ਸੁਨੇਹਾ ਲਾ ਕੇ ਆਇਆ ਸੀ, ਉਹ ਤਾਂ ਮੇਰਾ ਪੂਰਾ ਨਹੀਂ ਕਰਦਾ।
ਹਾਏ ਹਾਏ ਬਾਈ, ਉਹੀ ਗੱਲ, ਤੇਰੇ ਸੁਨੇਹੇ ਤੋਂ ਹੁਣ ਮੈਂ ਦੱਸ ਕੀ ਕਰਾਂ? ਸੁਨੇਹਾ ਤਾਂ ਮੈਨੂੰ ਮਿਲ ਗਿਆ ਸੀ, ਮੈਂ ਪੇਕੀ ਗਈ ਹੋਈ ਨਹੀਂ ਹੈਗੀ। ਮੈਨੂੰ ਮਿਲ ਗਿਆ ਸੁਨੇਹਾ, ਕਹਿੰਦੇ ਰਿਸ਼ਤੇ ਨੂੰ ਕਿਹਾ ਗਾ ਉਹਨੇ ਮੈਨੂੰ, ਉਹਨੇ ਵੀ ਦੱਸਤਾ ਸੀ ਮੇਰੇ ਘਰ ਵਾਲੇ ਨੇ, ਕਹਿੰਦੇ ਪਾਲੇ ਨੂੰ ਰਿਸ਼ਤਾ ਜ਼ਰੂਰ ਕਰਾਉਣਾ ਗਾ। ਮੈਂ ਆਖਿਆ ਕੋਈ ਗੱਲ ਨਹੀਂ, ਮੈਂ ਕਿਹਾ ਜੇ ਜਾਊਂਗੀ ਪਿੰਡ ਗੱਲ ਚਲਾ ਲੂੰਗੀ। ਲਾਹੌਰ ਦੱਸ ਕੀ ਕੰਮ ਆਵਾਂਗੇ ਤੇਰੇ?
ਤੈਨੂੰ ਇੱਕ ਉਹ ਵੀ ਕਹਿ ਕੇ ਮੈਂ ਉਹਨਾਂ ਦੇ ਦੂਜੇ ਦੇ ਥੋੜੇ ਕਿਹੜੇ ਗੁਆਂਢੀ ਜੇ ਸੀ, ਉਹਨਾਂ ਦੀ ਬਹੂ ਜੀ ਸੁਨੇਹਾ ਲਾ ਦੀ।
ਵੇ ਬਸ ਵੇ ਬਾਈ, ਇਹੋ ਜਿਹੇ ਕੰਮ ਨਹੀਂ ਮੈਂ ਕਰਦੀ, ਇਹੋ ਜਿਹੇ ਵਿਚੋਲਪਣੇ ਨਹੀਂ। ਰਿਸ਼ਤਾ ਕਰਾਉਣਾ, ਮੈਂ ਤੈਨੂੰ ਰਿਸ਼ਤਾ ਕਰਵਾ ਦੂੰਗੀ, ਇਹੋ ਜਿਹੇ ਵਿਚੋਲਪਣੇ ਮੇਰੇ ਤੋਂ ਨਹੀਂ ਹੁੰਦੇ।
ਕੱਲਾ ਰਿਸ਼ਤਾ ਖਬਰ ਕਿੱਥੇ ਹੋਊਗਾ?
ਸਬਰ ਰੱਖੀਦਾ ਹੁੰਦਾ, ਸਬਰ ਦਾ ਫਲ ਮਿੱਠਾ ਹੁੰਦਾਗਾ।
ਉਹ ਸਾਬਰ ਤਾਂ ਬਥੇਰਾ ਚਿਰ ਹੋ ਗਿਆ, ਸਾਬਰ ਹੀ ਕਰੀ ਜਾਂਦੇ ਹੁਣ। ਹੁਣ ਸਾਬਰ ਤੋਂ ਹੱਲ ਵੀ ਕਿਤੇ।
ਫਿਰ ਤੂੰ ਆਪ ਮਾਰ ਲਾਨੇਗਾ। ਇਹੋ ਜਿਹੇ ਪੁੱਠੇ ਸਿੱਧੇ ਕੰਮ ਜੇ ਤਾਂ ਨਹੀਂ ਮੇਰੇ ਤੋਂ ਹੁੰਦੇ, ਐਵੇਂ ਮੇਰੀ ਗੁੱਤ ਪਟਾ ਦੇਗਾ, ਬਸਿਆ ਬਸਾਇਆ ਘਰ ਮੇਰਾ ਉੱਜੜ ਜੂਗਾ।
ਹੁਣ ਤੂੰ ਆਟੇ ਲੈ ਜਾਣਾ ਕਿ ਕਣਕੀ ਲੈ ਜਾਣੀ ਆ?
ਆਟਾ ਤਾਂ ਕੀ ਕਰਨਾ, ਤੂੰ ਮੈਨੂੰ ਕਣਕ ਦਾ ਗੱਟਾ ਦੇ ਦੇ ਤੇ ਉਹਦੇ ਬਾਅਦ ਜਦੋਂ ਡਿਪੂ 'ਚ ਮਿਲ ਗਈ ਫਿਰ ਦੇ ਦਾਂ।
ਤੂੰ ਐਂ ਕਰ, ਮੈਂ ਤਾਂ ਇੱਥੇ ਬਾੜੀ ਜੀ ਚ ਗੁੜ ਦਾ ਗੰਡੇ ਗੁੰਡੇ ਜੇ ਲਾ ਸੁਣ ਜੀ ਤੇ ਆਹੋ ਫਿਰ ਘਰੋਂ ਲਿਆ, ਦੂਜਾ ਵੱਡਾ ਹੈਗਾ।
ਫਿਰ ਗੁੱਡ ਲਾ, ਮੈਂ ਕਿਹੜਾ ਤੇਰੇ ਹੱਥ ਫੜਿਆ? ਦੇਖ ਬਈ, ਐ ਨਾ ਕਰ, ਤੁਹਾਡੇ ਵੱਡੇ ਕੋਲੇ ਤਾਂ ਨਹੀਂ ਮੈਂ ਇਕੱਲੇ ਕੋਲੇ ਜਾਂਦੀ, ਤੂੰ ਜਾਂ ਤਾਂ ਨਾਲ ਚੱਲ, ਤੂੰ ਕਣਕ ਦਾ ਗੱਟਾ ਚੁਕਾ ਦੇਗਾ।
ਓਏ ਇਹ ਗੱਲਾਂ ਦੇ ਪੜਦੇ ਹੁੰਦੇ ਆ। ਫਿਰ ਜੇ ਮੈਂ ਨਾਲ ਬਾ ਗਿਆ, ਉਹ ਆਖੂ ਕੰਜਰ ਇਹ ਕਣਕ ਦਿੰਦਾ ਇਹਨੂੰ, ਸ਼ੱਕ ਕਰ ਲੂ।
ਪੜ ਤੈਨੂੰ। ਹਾਏ ਹਾਏ, ਮੈਂ ਕੀ ਤੇ ਚੋਰੀਓਂ ਲੈ ਕੇ ਜਾਣੀ ਹੈਗੀ ਕਣਕ?
ਉਹ ਸ਼ੱਕ ਕਰ ਲੂਗਾ ਫਿਰ ਮੇਰੇ ਤੇ।
ਸ਼ੱਕ ਤਾਂ ਫੇਰ ਹੀ ਕਰੋ ਜੇ ਕੋਈ ਗੱਲ ਹੋਊਗੀ ਸ਼ੱਕ ਵਾਲੀ ਹੈ, ਜੇ ਮੈਂ ਤਾਂ ਧਾਰ ਹੀ ਲੈਣੀ ਹੈ।
ਉਹ ਤਾਂ ਮਨ ਚ ਹੀ ਕਰ ਲੂ ਕੰਜਰਾ ਹੈ, ਜਾਂ ਫਿਰ ਮੇਰੇ ਨਾਲ ਰੋਜ਼ ਕਲੇਸ਼ ਕਰਿਆ ਕਰੂ। ਤੂੰ ਤੈਨੂੰ ਜਵਾਬ ਹੀ ਨਹੀਂ ਦਿੰਦਾ, ਤੂੰ ਵਗ ਜਾ ਇਕੱਲੀ।
ਜਵਾਬ ਕਿਉਂ ਨਹੀਂ ਦਿੰਦਾ? ਐ ਮੈਂ ਲੱਗਦਾ ਬਈ ਤੁਹਾਡਾ ਵੱਡਾ ਤਾਂ ਨਾ ਬਾਹਲਾ ਸਿਰੇ ਦਾ ਲੁੱਚਾ ਗਾ, ਜਮਾ ਛੜਿਆ ਗਾ, ਤੈਨੂੰ ਕੀ ਦੱਸਾਂ ਉਹਦੇ ਬਾਰੇ, ਮੈਂ ਨਹੀਂ ਜਾਂਦੀ ਹੈਗੀ ਇਕੱਲੇ ਕੋਲੇ।
ਉਹ ਲੁੱਚਾ ਹਰੇਕ ਬਾਰੇ ਤਾਂ ਨਹੀਂ
ਹਰੇਕ ਬਾਰੇ ਆ, ਪਿੰਡ ਦੀ ਕੋਈ ਕੁੜੀ ਬੁੜੀ ਛੱਡੀ ਹੈਗੀ ਉਹਨੇ?
ਉਹ ਜੇ ਆਏ ਚੋਰੀਆਂ ਛਪੋਰੀਆਂ, ਚੱਲ ਕੋਈ ਗੱਲ ਨਹੀਂ, ਆਏ ਤਾਂ ਚੱਲਦਾ ਹੀ ਰਹਿੰਦਾ ਸਾਰਾ।
ਚੋਰੀਆਂ ਛਪੋਰੀਆਂ ਕੀ, ਇਹ ਤਾਂ ਦੇਖ ਕੇ ਬਾਂਹ ਫੜ ਕੇ ਕਿਰਨ ਲਿਜਾਣ ਦੀ ਕਰਦਾਗਾ, ਮੈਨੂੰ ਪਤਾ ਗਾ, ਮੈਨੂੰ ਦੱਸਿਆ ਕਈਆਂ ਨੇ, ਕਿਸੇ ਦੇ ਨਹੀਂ ਛੱਡਦਾ ਉਹ।
ਐਂ ਤਾਂ ਕਹਿੰਦੀ ਵੀ ਉਹਦਾ ਆ ਸੀਗਾ ਕੋਲੇ ਇੱਥੇ ਵੀ, ਮੈਂ ਊਂ ਕਹਿ ਕੇ ਆਈ ਸੀ ਵੀ ਉਹ ਕਹਿੰਦਾ ਵੱਡੇ ਤੋਂ ਲਏ ਆ। ਨਾਲੇ ਤਾਂ ਉਹਨੂੰ ਡਰ ਹੋਊ ਮੇਰਾ ਵੀ ਉਹਨੂੰ ਨਾ ਪਤਾ ਲੱਗ ਜੇ, ਮੈਨੂੰ ਐ ਡਰ ਹੋਊ ਵੀ ਉਹਨੂੰ।
ਲੈ ਫੇਰ ਜੇ ਮੈਂ ਹਾਂ ਦੱਸੂਗੀ ਫੇਰ ਤਾਂ ਉਹਨੂੰ ਨਹੀਂ ਵੀ ਸ਼ੱਕ ਹੋਣਾ, ਤਾਂ ਵੀ ਹੋਊਗਾ, ਆਖੂਗਾ ਵੀ ਉਹਨੇ ਭੇਜਿਆਗਾ।
ਉਹ ਕਹੇ ਤੇ ਮੈਂ ਉਹ ਪੁੱਛਿਆ ਵੀ ਵੱਡਾ ਹੈਗਾ ਕਿ ਨਹੀਂ, ਐਂ ਕਹਿੰਦੀ।
ਹੁਣ ਤੁਸੀਂ ਜਾਂਦੇ ਨੀ ਨਾਲ?
ਉਹ ਫਿਰ ਮੇਰੇ ਤੇ ਸ਼ੱਕ ਕਰ ਜੂ।
ਕੀ ਪਤਾ ਉਹਦਾ ਹੁਣ ਕਣਕ ਦਊ ਜਾਂ ਨਾ ਦਊ।
ਉਹ ਪਈ ਆ, ਬਥੇਰੀ ਪਈ ਆ।
ਪਈ ਹੈਗੀ ਪੱਕਾ?
ਆਹੋ, ਮੈਨੂੰ ਪੱਕਾ ਪਤਾ ਨਹੀਂ।
ਚੱਲ ਫੇਰ ਤਾਂ ਮੈਂ ਲਈ ਆਉਣੀ ਹੈਗੀ।
ਫਿਰ ਰਾਤ ਨੂੰ ਮੈਂ ਇਕੱਠਾ ਭਰ ਕੇ ਛੱਡਿਆ, ਫਿਰ ਹੋਰ ਕੀ
ਚੱਲ ਕੇਰਾਂ ਤਾਂ ਫਿਰ ਮੈਂ ਉਹਦੇ ਕੋਲ ਹੀ ਜਾਂਦੀ ਹੈਗੀ, ਪੁੱਛਦੀ ਆ ਮੈਂ।
ਹਾਂ, ਨਾਲੇ ਸ਼ੱਕ ਨਹੀਂ ਆਪਣੇ ਤੇ।
ਹੋਰ ਲੈ, ਇਹਨੇ ਤਾਂ ਹੁਣ ਹਾਂ ਜਾ ਹੱਥ ਮਸਲ ਤੇ ਹੁਣ ਪੱਟੇ ਨੂੰ ਮੈਂ ਕਹੂੰਗੀ ਕੀ ਜਾ ਕੇ? ਇੱਕ ਦਿਨ ਟੁੱਟ ਪੈਣੇ ਨੂੰ ਉੱਤੇ ਮੈਂ ਲੜ ਪਈ, ਮੈਂ ਆਖਾਂ ਮੈਂ ਕੀ ਤੁਹਾਡੇ ਕਣਕ ਮੰਗਣ ਆਉਣੀ ਹੈਗੀ? ਹੁਣ ਆਖੂਗਾ ਪੈ ਗਈ ਲੋੜ ਆ ਗਈ।
ਇੱਕ ਤਾਂ ਹੈ ਵੀ ਇਹੋ ਜਿਹੀ ਆ ਉਹ, ਉਹ ਬੋਲੂ ਵੀ ਪੱਕਾ ਮੈਨੂੰ। ਜੇ ਇਹ ਵਗ ਜਾਂਦਾ ਚੱਲ ਇੰਨੇ ਨਾਲ ਭੱਜ ਜਾ ਰਹਿ ਜਾਂਦਾ, ਮੈਂ ਇਹਨੂੰ ਐਂ ਕਹਿ ਦਿੰਦੀ ਵੀ ਮੇਰੇ ਘਰ ਵਾਲੇ ਨੇ ਇਹਨੂੰ ਕਿਹਾ ਸੀ, ਮੈਂ ਤਾਂ ਤਾਂ ਕਣਕ ਚੱਕਣ ਆ ਗਈ ਤੁਹਾਡੇ। ਹੁਣ ਦੱਸ ਕੀ ਕਰਾਂ? ਚੱਲ ਦੇਖੀ ਜੂ, ਮੈਂ ਕਹਿ ਦੂੰਗੀ ਪਹਿਲਾਂ ਦੀ ਪੁੱਛੀ ਹੋਈ ਹੈਗੀ, ਪਾਲੇ ਬਾਈ ਨੂੰ ਪੁੱਛੀ ਸੀ ਮੇਰੇ ਘਰ ਵਾਲੇ ਨੂੰ, ਮੈਂ ਤਾਂ ਤਾਂ ਆਈ ਹੈਗੀ। ਦੀਂਦਾ ਤਾਂ ਹੈ ਨਹੀਂ, ਆਈ ਨਹੀਂ ਪਤਾ ਹੋਵੇ ਨਾ ਬਾਹਰ ਦਾ ਖੁੱਲਾ। ਵੇ ਬਾਬਾ, ਹਾਏ ਹਾਏ, ਆ ਪਾਲੇ ਨੇ ਤਾਂ ਮੈਨੂੰ ਫਸਾਈ ਦਿੱਤਾ। ਜੈਖਣੇ ਦਾ ਹੋਰ ਤਾਂ ਕੋਈ ਕਣਕ ਦਾ ਗੱਟਾ ਦਿੰਦਾ ਵੀ ਲਿਜਾਣਾ ਵੀ ਇਹਨਾਂ ਦੀ ਪਊਗਾ, ਆਟੇ ਬੰਨੀਓ ਬੈਠੀ ਹੈਗੀ। ਵੇ ਬਾਬਾ, ਉਹ ਤਾਂ ਐਂ ਮਾਰੀ ਜਾਂਦਾ ਖਰਾੜੇ, ਬੂ ਮੈਂ ਮਰ ਜਾ, ਕਿਵੇਂ ਪਿਆ ਲੱਤਾਂ ਨੰਗੀਆਂ ਕਰੀ, ਹੁਣ ਇਹਦੇ ਕੋਲੇ ਕਿਵੇਂ ਜਾਵਾਂ? ਵੇ ਬਾਬਾ, ਮੈਨੂੰ ਤਾਂ ਲੱਗਦਾ ਹੁਣ ਉਠਾਵਾਂ ਕਿਵੇਂ, ਡਾਂਗ ਜੀ ਨਾ ਮਾਰਾਂ।
ਤੁਹਾਡੀ ਭੈਣ ਨੂੰ ਭੂਤ, ਤੁਹਾਡੀ ਭੈਣ।
ਵੇ ਬਾਬਾ, ਵੇ ਬਾਬਾ, ਬਾਬਾ ਡਰ ਗਿਆ।
ਹਾਂ ਤੂੰ ਆ, ਮੈਂ ਕਿਤੇ ਕੋਈ ਜਨੌਰੀ ਆ ਗਿਆ।
ਵੇ ਬਾਬਾ, ਮਾੜਾ ਮੋਟਾ ਕੱਪੜਾ ਲੀੜਾ ਲੈ ਕੇ ਪੈ ਜਾ ਕਰ, ਤੂੰ ਤਾਂ ਜਮਾ ਸੰਗ ਲਾ ਰੱਖੀ ਆ।
ਮੈਂ ਕੱਪੜਾ ਲੀੜਾ ਹੋਰ ਦੱਸ ਕੀ ਮੈਂ ਤਰਪਾਲ ਲੈ ਲਾਂ,
ਵੇ ਬਾਬਾ, ਫੇਰ ਵੀ ਮਾੜਾ ਮੋਟਾ ਤਾਂ ਲੋਟ ਕਰਕੇ ਪੈ ਜਾ, ਆ ਕੁੜੀਆਂ ਬੁੜੀਆਂ ਹੁੰਦੀਆਂ,
ਕੀ ਲੋਡ ਕਰਕੇ ਪੈ ਜਾ। ਹੈਂ
ਤੂੰ ਤਾਂ ਜਮਾ ਕੱਪੜੇ ਲਾਹੀ ਪਿਆਂਗਾ।
ਕਿੱਥੇ ਲਾਹਿਆ ਕੁੜੇ ਤੈਨੂੰ ਇਹਨਾਂ ਨੀ ਦੋ ਦੋ ਮੈਂ ਪਰਨੇ ਬੰਨ ਰੱਖੇ, ਹਲੇ ਤੂੰ ਕਹਿੰਦੀ ਆ ਕੱਪੜੇ ਲਾਹੀ ਪਿਆ। ਕੌਣ ਆ?
ਵੇ ਬਾਬਾ ਪਾ ਲੈ, ਚੱਲ ਚੰਗਾ ਹੋ ਗਿਆ।
ਕਹਿੰਦੀ ਲੈ ਪਾਲੇ ਹੈ ਦੇਖ ਸੌ ਕਿਹੜੀ।
ਵੇ ਬਾਬਾ, ਪਰ ਤੂੰ ਆਏ ਬਿਨਾਂ ਕੱਪੜਿਆਂ ਤੋਂ ਕਾਹਤੋਂ ਪੈਣਾ ਹੁੰਦਾ?
ਹਾਂ
ਮਾੜਾ ਮੋਟਾ ਸੋਚ ਲਿਆ ਕਰ, ਬਸਦੇ ਘਰਾਂ 'ਚ ਕੋਈ ਨਾ ਕੋਈ ਆ ਜਾਂਦਾ ਹੁੰਦਾ।
ਪਾਏ ਆ, ਪਾਏ ਆ ਕੱਪੜੇ ਆ, ਤੈਨੂੰ ਕੱਪੜੇ ਨਹੀਂ ਦੀਂਦੇ ਕੀ?
ਉਹ ਹੈ ਹੀ ਨਹੀਂ ਸੀ ਤੇਰੇ ਤਨ ਬਦਨ ਤੇ ਕੱਪੜੇ, ਮੈਂ ਦੇਖੇ ਮੈਨੂੰ ਐ ਲੱਗਾ ਮੈਂ ਕਿਤੇ ਬਿਨਾਂ ਕੱਪੜੇ, ਲੱਤਾਂ ਤਾਂ ਨੰਗੀਆਂ ਸੀ ਬਾਬਾ ਤੇਰੀਆਂ ਜਮਾ।
ਕਿੱਥੇ ਨਹੀਂ ਸੀ ਕੱਪੜੇ? ਹੁਣ ਮੈਂ ਲੱਤਾਂ ਦਾ ਕੀ ਕਰਾਂ, ਹੁਣ ਲੱਤਾਂ ਨੰਗੀਆਂ ਫੇਰ ਕਿੱਡੀ ਕੀ ਗੱਲ ਹੈ।
ਫਿਰ ਚਾਦਰਾ ਦਾ ਵੱਡਾ ਲਿਆ ਕਰ, ਚਾਦਰਾ ਵੱਡੇ ਬਾਰ ਵਾਲਾ ਬਹਿ ਜਾ।
ਚਾਦਰਾ ਤਾਂ ਬਥੇਰਾ ਵੱਡਾ, ਚਾਹੇ ਤੂੰ ਵਿੱਚ ਵੜ ਜਾ,
ਦੇ ਬਾਬਾ, ਤੇਰੇ ਕੋਲ ਤਾਂ ਇਹੋ ਜਿਹੀਆਂ ਗੱਲਾਂ ਨੇ, ਬਹਿ ਜਾ।
ਬਹਿ ਜਾ, ਮੈਂ ਕਦੋਂ ਰੋਕਿਆ ਵੀ ਨਾ ਬੈਠ।
ਅੱਛਾ, ਹੋਰ ਸੁਣਾ ਬਾਬਾ, ਹਾਲ ਚਾਲ ਵਧੀਆ ਠੀਕ ਹੈ?
ਹਾਂ ਮੈਂ ਤਾਂ ਜਮਾ ਫੁੱਲਾਂ ਤੇ ਕਾਟੋ।
ਅੱਛਾ ਚੱਲ ਵਧੀਆ, ਜ਼ਿੰਦਗੀ ਨਿਕਲਦੀ ਆ।
ਜ਼ਿੰਦਗੀ ਤਾਂ ਕਿੱਥੇ ਨਿਕਲਦੀ ਆ।
ਨਹੀਂ ਪਤਾ ਕਿਉਂ, 13ਵਾਂ ਮਹੀਨਾ ਤਾਂ ਹਜੇ ਆਇਆ ਵੀ ਨਹੀਂ।
ਹਾਂ ਆਪਣਾ ਤਾਂ ਆਹ ਮਹੀਨਾ ਬਸ ਤੋੜ ਸੀ ਨਾ, ਆਏ ਸਾਲ ਪਤਾ ਨਹੀਂ ਕੀ ਸਾਲੇ ਦਾ ਗਰੋਹ ਲੱਗਿਆ ਹੋਇਆ, ਹੱਥ ਉੱਥ ਦਿਖਾਉਣਾ ਪਊ।
ਚੱਲ ਪੋਹ ਮਾਘ ਤਾਂ ਲੰਘ ਗਿਆ ਤੇਰਾ, ਹੁਣ ਦੱਸ ਕੀ ਹੁੰਦਾ ਫਿਰ?
ਔਖੀ ਲੰਘਿਆ ਤੈਨੂੰ ਦੱਸੀ ਨਾ, ਜਾਮ ਜੀ ਰਿਹਾਗਾ।
ਅੱਛਾ ਚੱਲ ਕੋਈ ਗੱਲ ਨਹੀਂ, ਮੈਂ ਤਾਂ ਇੱਕ ਕੰਮ ਆਈ ਸੀ, ਜੇ ਕਰੋਗੇ।
ਹਾਂ ਹਾਂ ਕਰਦਾ ਨੇ ਬੋਲ ਦੋ ਕਰਦਾ ਨੇ ਕੰਮ ਤਾਂ ਕਰਾਂ ਲਾਵਾਂ ਤੇਲ ਫਿਰ।
ਨਾ ਇੱਕੋ ਹੀ ਕੰਮ ਵਾਧੂ ਆ, ਇੱਕੋ ਹੀ ਕਰ ਦੋ ਬਸ।
ਹਾਂ
ਐਂ ਕਹਿੰਦੀ ਵੀ ਮੈਂ ਕੰਮ ਆਈ ਆ ਕਿ ਹੁਣ ਤੂੰ ਐਂ ਤਾਂ ਪੁੱਛ ਲੈ ਵੀ ਭਾਈ ਕਿਵੇਂ ਆਈ ਆ।
ਕਿਵੇਂ ਆਈਆਂ?
ਹਾਏ ਹਾਏ, ਐਂ ਤਾਂ ਮੈਂ ਪੈਰਾਂ ਤੇ ਤੁਰ ਕੇ ਆਈ ਆ।
ਅੱਛਾ ਅੱਛਾ ਪੈਰਾਂ ਤੇ ਆਈਆਂ, ਮੈਂ ਕਿਤੇ ਕੋਈ ਜਹਾਜ਼ ਜੁਹਜ ਚੜਾ ਉੱਲਾ ਦੇਤਾ।
ਵੇ ਬਾਬਾ, ਮੈਂ ਕਹਿੰਦੀ ਸੀ ਆਹੋ ਆ ਨਾ, ਤੈਨੂੰ ਪਤਾ ਦੇਖ ਨਾ, ਹੁਣ 2-3 ਮਹੀਨੇ ਹੋ ਗਏ ਡੀਪੂ ਚ ਨਾ ਕਣਕ ਆਈ ਨਹੀਂ ਹਜੇ।
ਹਾਂ, ਮੈਨੂੰ ਤਾਂ ਨਹੀਂ ਪਤਾ ਭਾਈ।
ਤੁਹਾਨੂੰ ਮਿਲਦੀ ਨਹੀਂ?
ਨਾ, ਅਸ ਤਾਂ ਸਾਨੂੰ ਕੀ ਲੋੜ ਪੈਂਦੀ ਹੈ ਕਣਕਾਂ ਦੀ?
ਆਹੋ ਪਤਾ ਹੀ ਹੈਗਾ, ਜਦੋਂ ਮੋਢੇ ਤੇ ਗੱਟਾ ਹੁੰਦਾ ਗਾ ਡੀਪੂ ਵਾਲੇ ਦੇ ਹੁੰਦਾ।
ਕਿੱਦੇ ਦੇਖ ਲਿਆ ਕਾਣ?
ਉਹ ਸਾਡੀ ਗੁਆਂਢਣ ਤੋਂ ਸਿੱਟ ਕੇ ਆਇਆ ਸੀ, ਮੈਨੂੰ ਪਤਾ।
ਉਹ ਤਾਂ ਫਿਰ ਇੱਥੋਂ ਗੱਟਾ ਭਰ ਕੇ ਸਿੱਟੇ ਹੋਣੇ ਆਗੇ, ਲੋੜ ਪੈਂਦੀ ਆ, ਇੱਥੋਂ ਲੈ ਕੇ ਗਿਆ ਸੀ।
ਉਹ ਘਰ ਦੀ ਕਣਕ ਕਦੋਂ ਸੀ, ਡੀਪੂ ਵਾਲੀ ਸੀ, ਪਤਾ ਮੈਨੂੰ। ਚੱਲ ਕੋਈ ਨਹੀਂ, ਨਹੀਂ ਫੜਦੇ ਫਰੋਲਦੇ। ਮੈਂ ਤਾਂ ਇਹ ਕਹਿੰਦੀ ਸੀ ਤੁਹਾਡੇ ਘਰ ਦੀ ਕਣਕ ਇੱਕ ਗੱਟਾ ਕਣਕ ਦਾ ਧਾਰਾ ਦੇ ਦੇ।
ਚੱਲ ਕਣਕ ਤਾਂ ਮੁੱਕੀ ਪਈ ਆ, ਆਪਣੇ ਹੈ ਨਹੀਂ, ਢੋਲ ਖਾਲੀ ਹੋ ਗਿਆ।
ਬਾਬਾ ਕਿਉਂ ਕਾਲੀ ਕੀੜੀ ਕਿ ਫੇਰਦਾ ਹੁੰਨਾਗਾ?
ਕਿਉਂ
ਉਵੇਂ ਹੁੰਦੇ ਸੁਣਦੇ ਕਹਿੰਦੇ ਨਾ ਹੈ ਹੀ ਨਹੀਂ।
ਹੈ ਨਹੀਂ?
ਤੁਹਾਡੇ ਤਾਂ ਦੋ ਢੋਲ ਭਰੇ ਪਏ ਨੇ ਕਣਕ ਦੇ।
ਹੈ ਨਹੀਂ, ਜਿੰਦਾ ਲੱਗ ਰਿਹਾ ਢੋਲਾਂ ਨੂੰ, ਚਾਬੀ ਖੋਈ ਗਈ,
ਚਾਬੀ ਤਾਂ ਤੇਰੇ ਕੋਲ ਹੀ ਹੁੰਦੀ ਆ ਫਿਰ, ਘਰ ਦਾ ਮੁਖੀਆ ਤਾਂ ਤੂੰ ਆ।
ਖੋਈ ਗਈ, ਖੋਈ ਗਈ।
ਫਿਰ ਕੀ ਜੰਦਾ ਤੋੜ ਦਨਾ, ਨਵਾਂ ਲਿਆ ਕੇ ਲਾ ਲੈ।
ਲੈ ਸੌਲਗੜੇ ਜ਼ਰੂਰੀ ਜਿੰਦਾ ਕਰਨਾ, ਜਦੋਂ ਲੋੜ ਹੀ ਨਹੀਂ ਪਈ। ਬੋਰੇ 'ਚ ਹੈਗੀ ਆ ਕਣਕ ਦਾ ਡੱਗਾ ਲਈ ਜਾਂਦਾ ਹੈਗਾ,
ਫਿਰ ਬੋਰੇ ਚੋਂ ਦੇ ਦੇ ਕਣਕ ਦਾ ਗੱਟਾ ਇੱਕ।
ਇੱਕ ਕੱਟੀ ਆ ਬੋਰੇ 'ਚ।
ਫਿਰ ਕੀ ਹੁੰਦਾ, ਇੱਕ ਗੱਟਾ ਉਹਦੇ ਭਰਿਆ ਪਿਆ ਵਾ, ਬਾਂਹ ਕਿਉਂ ਭਰ ਦਾਂਗਾ? ਦੇਖੀ ਉਹ ਸਾਹਮਣੇ ਜਵਾਬ ਦੇਈ ਜਾਂਦਾ ਬਾਬਾ।
ਹਾਂ, ਗੱਟਾ ਦੇਖਦਾ ਸੀ।
ਫਿਰ ਗੱਟਾ ਕੀ ਮੇਰੇ ਮੋਢੇ ਤੇ ਧਰਿਆ ਹੋਇਆਗਾ?
ਓਏ ਮੈਂ ਐਂ ਕਰਕੇ ਐਂ ਦੇਖਦਾ ਸੀ।
ਹੱਦ ਕਰ ਦਾਂਗਾ ਤੂੰ ਤਾਂ।
ਉਹਦਾ ਰੇ ਦੇ ਗੱਟੇ ਆ ਕੁੜੇ, ਤੈਨੂੰ ਦੀਂਦਾ ਘਾਟਾ ਰੇ ਪਾਈ ਹੋਈ ਆ।
ਉਹ ਪਰਲੇ ਗੱਟੇ ਤੇ ਕਣਕ ਆ ਬਾਬਾ, ਗੱਪ ਨਾ ਮਾਰ।
ਰੇ ਆ ਖੁੱਲੀ ਰੇ ਆ, ਖੁੱਲੀ ਰਾ ਲੈ ਜਾ ਫਿਰ ਇਹ, ਲੈ ਜਾ, ਦੂਰੀ ਹੈਗੀ।
ਕੋਈ ਨਾ, ਮੈਂ ਤਾਂ ਰਹਿ ਹੀ ਲੈ ਜੂ, ਦੁਕਾਨ ਤੋਂ ਬਦਲਾ ਲੂੰਗਾ। ਹੋਰ ਹੁਣ ਫਿਰ ਦੁਕਾਨ ਤੇ ਬਦਲ ਲੂੰਗੀ, ਹੋਰ ਕੀ ਆ।
ਬਾਦਲ ਲੈ, ਜੇ ਰੇ ਲੈ ਲੈਣਗੇ।
ਐਂ ਕਾਹਤੋਂ ਕਰਦਾ ਬਾਬਾ, ਇੱਕ ਗੱਟਾ ਦੇ ਦੇ ਕਣਕ ਦਾ।
ਐਂ ਕੰਮੇ ਦੇ ਨਾ।
ਮਿਹਨਤ ਨਾਲ ਹੀ ਕਹਿੰਦੀ ਆ, ਦੇਖੀ ਹੋਰ ਮੈਂ ਕਿਸੇ ਦੇ ਕਦੇ ਗਈ ਨਹੀਂ।
ਉਹਦੇ ਉਹਦੇ ਕੀ ਕਹਿੰਦੀ ਸੀ? ਕਹਿੰਦੀ ਮੈਂ ਕਿਹੜਾ ਤੁਹਾਡੇ ਘਰੇ ਕਣਕ ਲੈਣ ਆਉਣੀ ਐ।
ਕਿੱਦੇ? ਉਹ ਤਾਂ ਮੈਂ ਚੌੜ ਕਰਦੀ ਨੇ ਕਹਿਤਾ ਸੀਗਾ। ਲੈ ਦੱਸ, ਗੁੱਸਾ ਕਰ ਗਿਆ ਜਦੋਂ।
ਹਾਂ, ਚੌੜ ਕਾਹਨੂੰ? ਲੈ ਗੁੱਸਾ ਕਰਨਾ ਨਹੀਂ ਹੈਗਾ।
ਓਹੋ, ਐਵੇਂ ਨਾ ਗੁੱਸਾ ਕਰਿਆ ਕਰ। ਤੈਨੂੰ ਸੱਚੀ ਗੱਲ ਦੱਸਾਂ ਨਾ, ਜਦੋਂ ਕੋਈ ਐਵੇਂ ਕੋਈ ਬੇਫਾਲਤੂ ਜਿਹਾ ਬੋਲੇ, ਮੈਂ ਤਾਂ ਨਾ ਚੌੜ ਕਰਦੀ ਹੋਈ ਐਂ ਕਹਿ ਦਿੰਦੀ ਹੁੰਦੀ ਹੈਗੀ, ਅਗਲੇ ਦਾ ਫਿਰ ਦੁੱਖ ਜਾਣੀ ਲੱਗਦਾ ਹੈਗਾ।
ਹੂੰ
ਮੈਂ ਤਾਂ ਕਰਕੇ
ਲੱਗਿਆ ਮੇਰੇ ਦੁੱਖ ਪੂਰਾ ਲੱਗਿਆ, ਮੇਰੇ ਤਾਂ ਗੋਲਾ ਬਣ ਗਿਆ ਤਾਂ ਇੱਥੇ ਦਰਦ ਜਾਂ ਤਾਂ ਹੀ ਹੁੰਦਾ ਗਾ।
ਸੱਚੀ
ਉਹਦੇ ਦਾ ਬਿਮਾਰ ਹੋ ਰਿਹਾ ਮੈਂ।
ਹਾਏ ਬਾਬਾ, ਮੇਰੇ ਤਾਂ ਨਜ਼ਰ ਵੀ ਨਹੀਂ ਲੱਗਦੀ ਵੀ ਜਿਹੜੇ ਤੈਨੂੰ ਨਜ਼ਰ ਹੀ ਲੱਗ ਗਈ, ਲੈ ਦੱਸ।
ਉਸ ਤਾਂ ਲੱਗੀ ਆ ਤੇਰਾ।
ਤੇ ਚੱਲ ਕੋਈ ਨਾ, ਕਹਿਆ ਸੁਣਿਆ ਮਾਫ ਕਰ ਦੇ, ਚੱਲ ਕਹਾਂ ਨੂੰ ਨਾ ਕਹੂੰਗੀ ਬਾਬਾ ਬਣ ਕੇ।
ਹਾਂ, ਅੱਛਾ,
ਫੇਰ ਕੀ ਹੁੰਦਾਗਾ? ਉਹ ਤਾਂ ਹਰੇਕ ਦੇ ਘਰੇ ਕਣਕ ਸੁੱਟ ਕੇ ਆਉਂਦੇ ਆ, ਮੈਂ ਮੰਗਣ ਆਈ ਆ, ਤੁਸੀਂ ਮੰਗਦਿਆਂ ਨੂੰ ਵੀ ਨਹੀਂ ਦਿੰਦੇ ਭੋਰਾ।
ਅਗਲੀ ਡੰਗਾ ਸਹਾਰਦੀ ਆ ਮੇਰਾ, ਤਾਂ ਸਿੱਟ ਕੇ ਆਉਣਾ, ਕੋਈ ਪੁੰਨ ਨੂੰ ਸਿੱਟ ਕੇ ਆਉਣਾ।
ਲੈ ਮੈਂ ਜਵਾਬ ਦਿੰਨੀ ਆ, ਮੈਂ ਡੰਗਾ ਸਾਰ ਦੂੰਗੀ, ਦੱਸ।
ਕਿੱਦਾਂ ਸਾਰੇਂਗੀ ਫਿਰ? ਅੱਜ ਹੀ ਸਾਰਾ
ਲੈ ਦੱਸ ਕੀ ਕਰਨਾ, ਮੈਂ ਤਾਂ ਹੁਣ ਸਾਰ ਦੂੰਗੀ ਡੰਗਾ ਤੇਰਾ, ਕੀ ਕਰਨਾ ਦੱਸ ਮੈਨੂੰ, ਕੰਮ ਦੱਸ ਤੂੰ ਤੇਰਾ।
ਪੜਾਕੇ ਪਵਾਉਣੇ ਆ।
ਬਾਬਾ ਕੀ ਦੀਵਾਲੀ ਆ ਗਈ, ਤੂੰ ਹੁਣ ਪੜਾ।